ਤੁਹਾਡਾ ਜਿਹੜਾ ਸਰੀਰ ਆ ਬਿਲਕੁਲ ਕਮਜ਼ੋਰ ਹੋ ਜਾਊਗਾ, ਸਰੀਰ ਤੁਹਾਡਾ ਬੇਜਾਨ ਹੋ ਜਾਊਗਾ, ਹੱਡੀਆਂ ਵੀਕ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ ਨੇ, ਭੁੱਖ ਘਟ ਜਾਂਦੀ ਆ, ਸੁਸਤੀ ਪੈਣੀ, ਨੀਂਦ ਜ਼ਿਆਦਾ ਆਉਣੀ, ਚਿਹਰਾ ਇਦਾਂ ਲੱਗਦਾ ਜਿਵੇਂ 20 ਸਾਲ ਦਾ ਬੰਦਾ 40 ਸਾਲ ਦਾ ਦਿਖਾਈ ਦੇਣ ਲੱਗ ਜਾਂਦਾ, 20 ਸਾਲ ਉਮਰ ਉਹਦੀ ਵੱਧ ਕੇ ਦਿਖਣ ਲੱਗ ਜਾਂਦੀ ਆ।
ਭੈਣਾਂ ਨੂੰ ਜੇਕਰ ਇਹ ਪ੍ਰੋਬਲਮ ਆਉਂਦੀ ਹੈ, ਲੰਮੇ ਸਮੇਂ ਤੱਕ ਰਹਿੰਦੀ ਹੈ, ਕਿ ਉਹਨਾਂ ਨਾਲ ਵੀ ਇਹੀ ਹੁੰਦਾ ਕਿ ਉਹ ਆਪਣੀ ਉਮਰ ਤੋਂ ਜ਼ਿਆਦਾ ਦਿਖਣ ਲੱਗ ਜਾਂਦੀਆਂ ਨੇ?
ਥਕਾਵਟ ਰਹਿਣ ਲੱਗ ਜਾਂਦੀ ਆ, ਕਮਰ ਦਰਦ ਰਹਿਣ ਲੱਗ ਜਾਂਦੀ ਆ, ਵਾਲ ਸਫੇਦ ਹੋਣ ਲੱਗ ਜਾਂਦੇ ਨੇ, ਝੁਰੜੀਆਂ ਆਉਣ ਲੱਗ ਜਾਂਦੀਆਂ ਨੇ, ਬਹੁਤ ਜ਼ਿਆਦਾ ਪ੍ਰੋਬਲਮਸ ਇਹਦੇ ਨਾਲ ਆਉਣ ਲੱਗ ਜਾਂਦੀਆਂ ਨੇ।
ਠੀਕ ਹੈ। ਚਿਪਚਿਪਾ ਪਾਣੀ ਹੈ ਜਿਹੜਾ ਉਹ ਸਾਡੇ ਵੀਰਾਂ ਨੂੰ ਤੇ ਸਾਡੀਆਂ ਭੈਣਾਂ ਨੂੰ ਕਾਫੀ ਜ਼ਿਆਦਾ ਖਰਾਬ ਕਰ ਰਿਹਾ ਹੈ ਤੇ ਉਸ ਚਿਪਚਿਪੇ ਪਾਣੀ ਕਰਕੇ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਸਾਡੇ ਸਰੀਰ ਨੂੰ ਹੋ ਜਾਂਦੀਆਂ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਜਿਹੜਾ ਪਾਊਡਰ ਬਣਾਇਆ ਇਹ ਕਾਹਦੇ ਵਾਸਤੇ ਹੈ?
ਫਰੂਕੀ ਸਾਹਿਬ, ਇਹ ਧਾਤ ਤੇ ਲਕੋਰੀਏ ਨੂੰ ਜੜ੍ਹ ਚੋਂ ਖਤਮ ਕਰਨ ਵਾਲਾ ਪਾਊਡਰ ਆ ਇਹ। ਇੱਕ ਚਮਚ ਤੁਸੀਂ ਲੈ ਲੈਣਾ, 2 ਤੋਂ 3 ਚਮਚ ਤੁਸੀਂ ਲੈ ਲੈਣੇ ਨੇ ਸ਼ਹਿਦ ਦੇ, ਤੁਹਾਨੂੰ ਵਧੀਆ ਨਤੀਜੇ ਮਿਲਣਗੇ। ਇਹਦੇ ਵਿੱਚ 3 ਕਲਰ ਹੁੰਦੇ ਨੇ ਫਰੂਕੀ ਸਾਹਿਬ, ਇੱਕ ਗਾੜਾ ਜਿਹਾ, ਇੱਕ ਪਾਣੀ ਟਾਈਪ, ਇੱਕ ਪੀਲਾ। ਜਦੋਂ ਪੀਲਾ ਹੋ ਜਾਂਦਾ ਉਹ ਪੁਰਾਣਾ ਲਕੋਰੀਆ ਹੋ ਜਾਂਦਾ, ਜਿਵੇਂ ਸਾਲ 2 ਸਾਲ ਪੁਰਾਣਾ।
ਇਹ ਇੱਕ ਬੈਕਟੀਰੀਅਲ ਇਨਫੈਕਸ਼ਨ ਹੁੰਦੀ ਆ, ਇਹਦੇ ਨਾਲ ਜਿਹੜੀ ਬਾਂਝਪਨ ਦੀ ਪ੍ਰੋਬਲਮ ਆ ਉਹ ਵੀ ਵੱਧਦੀ ਜਾਂਦੀ ਆ।
ਮਤਲਬ ਬਾਂਝਪਣ ਵੀ ਆ ਸਕਦਾ ਇਸ ਨਾਲ?
ਹਾਂਜੀ, ਜਿਹੜੇ ਐਗਸ ਹੁੰਦੇ ਆ ਨਾ, ਐਗਸ ਦੇ ਸੈੱਲ ਹੁੰਦੇ ਨੇ, ਉਹ ਇਹਦੇ ਨਾਲ ਨਿਕਲੀ ਜਾਂਦੇ ਹੁੰਦੇ ਨੇ ਫਿਰ ਬਾਹਰ।
ਫਰੂਕੀ ਸਾਹਿਬ, ਬਿਲਕੁਲ ਕੰਡਮ ਕਰ ਦਿੰਦੀ ਹੈ ਲੇਡੀਜ਼ ਨੂੰ ਇਹ। ਇਹਦੇ ਵਿੱਚ ਲੱਤਾਂ ਦਾ ਦਰਦ, ਕਮਰ ਦਾ ਦਰਦ, ਹੱਡੀਆਂ ਦੀ ਵੀਕਨੈਸ, ਹੱਡੀਆਂ ਕਮਜ਼ੋਰ ਹੋ ਜਾਣੀਆਂ, ਵਾਲ ਸਫੇਦ ਹੋ ਜਾਣੇ, ਅੱਖਾਂ ਦੀ ਰੋਸ਼ਨੀ ਘੱਟ ਜਾਣੀ, ਮੂੰਹ ਦਾ ਜਿਹੜਾ ਚਿਹਰੇ ਦਾ ਗਲੋ ਘੱਟ ਜਾਣਾ, ਝੁਰੜੀਆਂ ਪੈਣੀਆਂ, ਕਾਫੀ ਜ਼ਿਆਦਾ ਇੱਦਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ ਲੇਡੀਜ਼ ਨੂੰ ਦੇਖਣ ਨੂੰ ਮਿਲਦੀਆਂ ਨੇ।
ਜੇ ਭੈਣਾਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਆ, ਸਾਡੇ ਸਟਾਫ ਨਾਲ ਗੱਲ ਕਰਕੇ ਮੈਡੀਸਨ ਵੀ ਮੰਗਵਾ ਸਕਦੇ ਆ।
ਠੀਕ ਹੈ। ਤੇ ਇਹਦਾ ਇਸਤੇਮਾਲ ਕਿਵੇਂ ਕਰਨਾ ਹੁੰਦਾ?
ਇਹ ਬੂੰਦਾਂ ਹੁੰਦੀਆਂ ਨੇ, ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਹੁੰਦੀਆਂ ਨੇ।
ਇਹ ਨੁਸਖੇ ਨਾਲ ਖਤਮ ਕੀਤੀ ਜਾ ਸਕਦੀ ਅਗਰ ਕਿਸੇ ਨੂੰ ਹੁਣੇ-ਹੁਣੇ ਤਾਜ਼ਾ-ਤਾਜ਼ਾ ਸਟਾਰਟਿੰਗ ਹੋਈ ਹੈ ਵਾਈਟ ਡਿਸਚਾਰਜ ਦੀ, ਲਕੋਰੀਏ ਦੀ?
ਹਾਂਜੀ, ਇਹਦਾ ਬਹੁਤ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਇਸ ਵੇਲੇ ਚਿਪਚਿਪਾ ਪਾਣੀ ਹੈ ਜਿਹੜਾ ਉਹ ਸਾਡੇ ਵੀਰਾਂ ਨੂੰ ਤੇ ਸਾਡੀਆਂ ਭੈਣਾਂ ਨੂੰ ਕਾਫੀ ਜ਼ਿਆਦਾ ਖਰਾਬ ਕਰ ਰਿਹਾ ਹੈ ਤੇ ਉਸ ਚਿਪਚਿਪੇ ਪਾਣੀ ਕਰਕੇ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਸਾਡੇ ਸਰੀਰ ਨੂੰ ਹੋ ਜਾਂਦੀਆਂ ਨੇ। ਇਹ ਜਿਹੜਾ ਚਿਪਚਿਪਾ ਪਾਣੀ ਹੈ, ਇਸ ਕਰਕੇ ਜਿਹੜਾ ਸਾਡਾ ਸਰੀਰ ਹੈ ਉਹਨੂੰ ਸਮਝੀਏ ਕਿ ਅਸੀਂ ਘੁਣ ਲੱਗ ਜਾਂਦੀ ਹੈ ਤੇ ਉਹ ਘੁਣ ਜਿਸ ਤਰੀਕੇ ਨਾਲ ਲੱਕੜ ਨੂੰ ਖਾ ਜਾਂਦੀ ਹੈ, ਤਾਂ ਇਹ ਵੀ ਇੱਕ ਘੁਣ ਵਰਗਾ ਰੋਗ ਹੈ ਜਿਹੜਾ ਸਾਡੇ ਸਰੀਰ ਨੂੰ ਹੌਲੇ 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 ਅੰਦਰੋਂ ਖੋਖਲਾ ਕਰ ਦਿੰਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਅੱਜ ਇਸੇ ਚਿਪਚਿਪੇ ਪਾਣੀ ਦੇ ਉੱਤੇ ਜਿਹੜਾ ਸਾਡੀਆਂ ਭੈਣਾਂ ਨੂੰ ਵੀ ਪ੍ਰੋਬਲਮ ਹੈ, ਸਾਡੇ ਵੀਰਾਂ ਨੂੰ ਵੀ ਪ੍ਰੋਬਲਮ ਹੈ, ਉਸ ਦਾ ਹੱਲ ਅਸੀਂ ਘਰੇਲੂ ਲੈ ਕੇ ਆਏ ਹਾਂ। ਬੜਾ ਸਸਤਾ, ਬੜਾ ਅਸੀਂ ਕਹਿ ਲਈਏ ਕਿ ਅਸਰਦਾਰ। ਸਾਡੇ ਨਾਲ ਨੇ ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਜੋੜਾ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬ। ਸ਼ੁਰੂਆਤ ਅਸੀਂ ਹਮੇਸ਼ਾ ਦੀ ਤਰ੍ਹਾਂ ਡਾਕਟਰ ਅਮਨਪ੍ਰੀਤ ਜੀ ਕੋਲੋਂ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲੇ ਆਏ ਹੋ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ, ਇਹ ਜਿਹੜੀ ਦਿੱਕਤ ਪਰੇਸ਼ਾਨੀ ਹੈ ਜਿਹਦੇ ਕਰਕੇ ਚਿਪਚਿਪਾ ਪਾਣੀ ਜਿਹਾ ਸਰੀਰ ਦੇ ਵਿੱਚੋਂ ਨਿਕਲਦਾ ਰਹਿੰਦਾ ਹੈ, ਬੜਾ ਔਕਵਰਡ ਲੱਗਦਾ ਹੈ, ਬੜਾ ਅਸੀਂ ਕਹਿ ਲਈਏ ਕਿ ਅਸਹਿਜ ਬੰਦਾ ਵੀ ਹੋ ਜਾਂਦਾ ਹੈ ਤੇ ਔਰਤ ਵੀ ਹੋ ਜਾਂਦੀ ਹੈ। ਕੀ ਕਾਰਨ, ਬੇਸਿਕ ਕਾਰਨ ਤੁਸੀਂ ਕੀ ਮੰਨਦੇ ਹੋ, ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਇਆ ਹੈ?
ਫਰੂਕੀ ਸਾਹਿਬ, ਜਦੋਂ ਅਸੀਂ ਕਿਸੇ ਬਿਮਾਰੀ ਲਈ ਆਪਾਂ ਗੱਲ ਕਰਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਖਾਣ ਪੀਣ ਆਉਂਦਾ। ਹਰ ਵੇਲੇ ਮੈਂ ਕਹਿਣਾ, ਹਰ ਵੀਡੀਓ 'ਚ ਕਹਿਣਾ, ਜਦੋਂ ਖਾਣ ਪਾਣ ਸਾਡਾ ਗਲਤ ਹੋ ਗਿਆ ਤਾਂ ਸਾਨੂੰ ਇੱਦਾਂ ਦੀਆਂ ਬਿਮਾਰੀਆਂ ਨਾਲ ਸਾਨੂੰ ਜੂਝਣਾ ਪੈ ਜਾਂਦਾ। ਫਰੂਕੀ ਸਾਹਿਬ, ਅੱਜ ਕੱਲ੍ਹ ਹਰ ਇੱਕ ਇਨਸਾਨ ਗਰਮ ਚੀਜ਼ਾਂ, ਆਪਣੀ ਤਸੀਰ ਦਾ ਨਹੀਂ ਪਤਾ ਲੋਕਾਂ ਨੂੰ, ਸਾਡੀ ਤਸੀਰ ਗਰਮ ਆ ਜਾਂ ਠੰਡੀ ਆ। ਸਾਨੂੰ ਇੱਕ ਵੀਡੀਓ ਆਈ, ਉਹਦੇ ਵਿੱਚ ਗਰਮ ਚੀਜ਼ਾਂ 7-8 ਦੱਸੀਆਂ ਹੋਈਆਂ ਉਹਨਾਂ ਨੇ। ਅਸੀਂ ਉਹਨਾਂ ਨੂੰ ਕੁੱਟਿਆ, ਪੀਸਿਆ ਘਰੇ, ਉਹ ਅਸੀਂ ਚਮਚਾ ਅੰਦਰ ਮਾਰਿਆ, ਉੱਤੇ ਦੀ ਪੀਤਾ ਪਾਣੀ ਜਾਂ ਅਸੀਂ ਪੀਤਾ ਦੁੱਧ ਦਾ ਗਲਾਸ। ਉਹ ਸਾਨੂੰ ਫਾਇਦਾ ਕਰਨ ਦੀ ਬਜਾਏ ਸਾਨੂੰ ਨੁਕਸਾਨ ਕਰ ਜਾਂਦੀ ਹੈ। ਫਰੂਕੀ ਸਾਹਿਬ, ਜਦੋਂ ਸਾਨੂੰ ਸਾਡੀ ਤਸੀਰ ਦਾ ਪਤਾ, ਸਾਡੀ ਤਸੀਰ ਠੰਡੀ ਆ ਜਾਂ ਗਰਮ ਆ, ਜੇ ਤੁਸੀਂ ਉਸ ਹਿਸਾਬ ਨਾਲ ਤੁਸੀਂ ਨੁਸਖਾ ਕੋਈ ਯੂਜ਼ ਕਰਦੇ ਹੋ, ਤੁਸੀਂ ਇਸਤੇਮਾਲ ਕਰਦੇ ਹੋ, ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਦੇ ਨੇ, ਤਾਂ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ। ਨਹੀਂ ਤਾਂ ਤੁਸੀਂ ਛੁਟਕਾਰਾ ਮਿਲਦੀ ਬਜਾਏ ਇਹਨਾਂ ਦੀ ਅਸੀਂ ਜਿਵੇਂ ਕਹਿ ਦਈਏ ਨਾ ਦਲਦਲ, ਦਲਦਲ ਕੀ ਹੁੰਦੀ ਆ ਫਰੂਕੀ ਸਾਹਿਬ? ਇੱਕ ਚਿੱਕੜ ਟਾਈਪ ਹੁੰਦਾ, ਜਿਹਦੇ ਵਿੱਚ ਜਦੋਂ ਬੰਦਾ ਫਸ ਜਾਂਦਾ, ਡਿੱਗ ਜਾਂਦਾ, ਉਹਦੇ ਵਿੱਚ ਜਿੰਨਾ ਨਿਕਲਣ ਦੀ ਕੋਸ਼ਿਸ਼ ਕਰਦਾ ਉਨੇ ਵਿੱਚ ਧੱਸਦਾ ਜਾਂਦਾ।
ਸਹੀ ਗੱਲ।
ਉਹੀ ਕੰਮ ਸਾਡਾ ਬਿਮਾਰੀਆਂ ਨੇ ਸਾਡੀਆਂ। ਜਦੋਂ ਅਸੀਂ ਗਲਤ ਇਸਤੇਮਾਲ ਕਰਦੇ ਹਾਂ, ਅਸੀਂ ਕੋਈ ਨੁਸਖਾ ਗਲਤ ਤਰੀਕੇ ਨਾਲ ਇਸਤੇਮਾਲ ਕਰ ਲੈਂਦੇ ਹਾਂ, ਦੱਸੇ ਅਨੁਸਾਰ ਨਹੀਂ ਕਰਦੇ ਜਾਂ ਸਾਨੂੰ ਤਸੀਰ ਦਾ ਨਹੀਂ ਪਤਾ ਹੁੰਦਾ, ਇੱਕ ਇਹ ਦਲਦਲ ਆ ਜਿਹਦੇ ਵਿੱਚ ਅਸੀਂ ਧੱਸਦੇ ਤੁਰੇ ਜਾਂਦੇ ਹਾਂ, ਅਸੀਂ ਫਸਦੇ ਤੁਰੇ ਜਾਂਦੇ ਹਾਂ, ਅਸੀਂ ਬਿਮਾਰੀਆਂ ਹਟਾਉਣ ਦੇ ਬਜਾਏ ਲਗਾ ਲੈਂਦੇ ਹਾਂ। ਇੱਕ ਬਿਮਾਰੀ ਠੀਕ ਨਹੀਂ ਹੁੰਦੀ, 10 ਬਿਮਾਰੀਆਂ ਨਾਲ ਲੱਗ ਜਾਂਦੀਆਂ ਨੇ। ਜੀ।
ਜੀ, ਅਸੀਂ ਸਮਝਾਂਗੇ ਤੁਹਾਡੇ ਕੋਲੋਂ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬਾ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ Haqeeqat TV Punjabi ਤੇ ਇੱਕ ਵਾਰ ਫਿਰ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ ਡਾਕਟਰ ਸਾਹਿਬਾ, ਬੇਸਿਕਲੀ ਇਹ ਪ੍ਰੋਬਲਮ ਹੈਗੀ ਹੈ, ਜ਼ਿਆਦਾਤਰ ਇਹ ਭੈਣਾਂ ਦੀ ਪ੍ਰੋਬਲਮ ਮੰਨੀ ਜਾਂਦੀ ਹੈ, ਬੰਦਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਹੈ, ਪਰ ਤੁਹਾਡੇ ਤਜਰਬੇ ਦੇ ਵਿੱਚੋਂ ਔਰਤਾਂ ਜਦੋਂ ਤੁਹਾਡੇ ਕੋਲ ਆਉਂਦੀਆਂ ਨੇ, ਆਪਣਾ ਦੁੱਖ ਦੱਸਦੀਆਂ ਨੇ, ਬਹੁਤ ਵਾਰ ਹੁੰਦਾ ਕਿ ਇਹ ਇਸ ਤਰ੍ਹਾਂ ਦਾ ਰੋਗ ਹੈਗਾ ਕਿ ਘਰਦਿਆਂ ਨਾਲ ਵੀ ਡਿਸਕਸ ਨਹੀਂ ਕਰਦੀਆਂ, ਸ਼ਰਮ ਦੀਆਂ ਮਾਰੀਆਂ ਸਾਡੀਆਂ ਭੈਣਾਂ। ਬੇਸਿਕ ਕਿਹੜੀਆਂ ਚੀਜ਼ਾਂ ਹੈ ਜਿਸ ਨਾਲ ਲਕੋਰੀਏ ਦੀ ਸ਼ੁਰੂਆਤ ਹੋ ਸਕਦੀ ਹੈ?
ਇਹਨੂੰ ਲਕੋਰੀਆ ਜਿਹੜਾ ਭੈਣਾਂ ਨੂੰ ਹੁੰਦਾ, ਲਕੋਰੀਆ ਵੀ ਕਹਿ ਦਿੰਦੇ ਨੇ, ਸਫੇਦ ਪਾਣੀ ਵੀ ਕਹਿੰਦੇ ਨੇ।
ਠੀਕ ਹੈ।
ਇਹ ਅਕਿਊਟ ਵੀ ਹੋ ਜਾਂਦਾ, ਕ੍ਰੋਨਿਕ ਵੀ ਹੋ ਜਾਂਦਾ।
ਠੀਕ ਹੈ।
ਜੇ ਜ਼ਿਆਦਾ ਹੀ ਆਉਣ ਲੱਗ ਜਾਵੇ ਫਿਰ ਪੀਲੇ ਰੰਗ ਦਾ ਜਾਂ ਬਦਬੂ ਵਗੈਰਾ ਆਉਣ ਲੱਗ ਜਾਂਦੀ ਆ।
ਠੀਕ ਹੈ।
ਪਹਿਲਾਂ ਹੁੰਦਾ ਸੀ ਲਕੋਰੀਆ ਲੇਡੀਜ਼ ਨੂੰ, ਜਦੋਂ ਬੱਚੇ ਪੈਦਾ ਹੋ ਜਾਂਦੇ ਸੀ ਉਸ ਤੋਂ ਬਾਅਦ ਆਉਣ ਲੱਗ ਜਾਂਦਾ ਸੀ, ਕਿਉਂਕਿ ਜਿਹੜਾ ਹਾਰਮੋਨ ਸੀ ਐਸਟ੍ਰੋਜਨ ਉਹ ਵੱਧ ਜਾਂਦਾ, ਅਸੰਤੁਲਿਤ ਹੋ ਜਾਂਦਾ, ਉਹਦੇ ਨਾਲ ਇਹ ਪ੍ਰੋਬਲਮ ਆਉਣ ਲੱਗ ਜਾਂਦੀ ਸੀ।
ਜੀ, ਠੀਕ ਹੈ,
ਪਰ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਮਤਲਬ ਛੋਟੇ ਬੱਚਿਆਂ ਨੂੰ ਵੀ ਪ੍ਰੋਬਲਮ, ਉਹਦੇ ਪਿੱਛੇ ਦੀ ਕੀ ਕਾਰਨ ਹੈਗਾ? ਤੁਸੀਂ ਕੀ ਮੰਨਦੇ ਹੋ? ਤੁਹਾਡੇ ਕੋਲ ਇੱਥੇ ਆਉਂਦੇ ਹੋਣਗੇ ਲੋਕ, ਦੱਸਦੇ ਹੋਣਗੇ ਖਾਣ ਪਾਣ ਗਲਤ ਹੋ ਗਿਆ, ਸਾਡਾ ਰਹਿਣ ਸਹਿਣ ਗਲਤ ਹੋ ਗਿਆ, ਸਾਡੀਆਂ ਬੱਚਿਆਂ ਦੇ ਉੱਤੇ ਸਟ੍ਰੈਸ ਪੜ੍ਹਾਈ ਦਾ ਇੰਨਾ ਜ਼ਿਆਦਾ ਹੋ ਗਿਆ, ਜਾਂ ਸਾਡੇ ਨੌਜਵਾਨ ਬੱਚਿਆਂ ਦੇ ਉੱਤੇ ਕੰਮਕਾਰ ਦਾ ਬੋਝ ਇੰਨਾ ਜ਼ਿਆਦਾ ਹੋ ਗਿਆ। ਤੁਹਾਡੀ ਪ੍ਰੈਕਟਿਸ ਦੇ ਵਿੱਚੋਂ ਕੀ ਨਿਕਲਦਾ?
ਜ਼ਿਆਦਾਤਰ ਤਾਂ ਖਾਣ ਪਾਣ ਹੁੰਦਾ।
ਜ਼ਿਆਦਾਤਰ ਖਾਣ ਪਾਣ ਹੁੰਦਾ। ਠੀਕ ਹੈ,
ਹਾਂਜੀ, ਕਿਉਂਕਿ ਸਾਡੇ ਕੋਲ ਜਿੰਨੇ ਵੀ ਬੱਚੇ ਆਉਂਦੇ ਨੇ ਸਾਰੇ ਪੇਰੈਂਟਸ ਇਹ ਕਹਿੰਦੇ ਨੇ ਜੀ ਇਹ ਸਬਜ਼ੀ ਨਹੀਂ ਖਾਂਦੇ, ਇਹ ਫਰੂਟ ਨਹੀਂ ਖਾਂਦੇ, ਇਹ ਦੁੱਧ ਵਗੈਰਾ ਨਹੀਂ ਪੀਂਦੇ, ਬਸ ਫਾਸਟ ਫੂਡ ਜਿੰਨਾ ਮਰਜ਼ੀ ਦੇ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ।
ਜ਼ਿਆਦਾਤਰ ਇਹ ਹੋਇਆ ਹੋਇਆ ਬੱਚਿਆਂ ਨੂੰ।
ਹੂੰ ਹੂੰ ਹੂੰ
ਵਾਲ ਵੀ ਚਿੱਟੇ ਹੋਣ ਲੱਗ ਗਏ, ਸਫੇਦ ਹੋਣ ਲੱਗ ਗਏ ਉਮਰ ਤੋਂ ਪਹਿਲਾਂ ਹੀ।
ਠੀਕ ਹੈ। ਅੱਛਾ, ਇਹ ਵੀ ਲਕੋਰੀਏ ਕਰਕੇ?
ਹਾਂਜੀ, ਲਕੋਰੀਆਂ ਨਾਲ ਤਾਂ ਬਹੁਤ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਹਰ ਟਾਈਮ ਥਕਾਨ ਰਹਿਣਾ ਜਾਂ ਕਮਰ ਦਰਦ ਬਹੁਤ ਹੁੰਦੀ ਹੈ ਬੱਚਿਆਂ ਦੀ।
ਅੱਛਾ,
ਅੱਜ ਕੱਲ੍ਹ ਕਮਰ ਦਰਦ ਹੀ ਹੋਣ ਲੱਗ ਗਈ ਛੋਟੀਆਂ ਛੋਟੀਆਂ ਦੀ ਹੋਈ।
ਓਕੇ, ਜੀ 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 ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਹੈ। ਡਾਕਟਰ ਸਾਹਿਬ ਨੇ ਬੜੀ ਡਿਟੇਲ ਦੇ ਨਾਲ ਸਾਨੂੰ ਵਿਸਥਾਰ ਦੇ ਨਾਲ ਦੱਸਿਆ ਕਿ ਕੀ ਕਾਰਨ ਕੀ ਹੈ, ਖਾਣ ਪਾਨ ਨੂੰ ਮੇਨ ਕਾਰਨ ਮੰਨਿਆ। ਜਿਹੜੇ ਬੰਦਿਆਂ ਦੀ ਗੱਲ ਕਰੀਏ ਜੇਕਰ ਅਸੀਂ, ਜਿਹੜਾ ਚਿਪਚਿਪਾ ਪਾਣੀ ਹੈ ਇਹ ਕਿੰਨਾ ਕੁ ਖਤਰਨਾਕ ਸਾਬਿਤ ਹੋ ਸਕਦਾ ਤੁਹਾਡੇ ਮੁਤਾਬਕ, ਅਗਰ ਕਿਸੇ ਨੂੰ ਇਹ ਰੋਗ ਹੈ, ਪ੍ਰੋਬਲਮ ਹੈ?
ਫਰੂਕੀ ਸਾਹਿਬ, ਜਿਹੜਾ ਚਿਪਚਿਪਾ ਪਾਣੀ ਹੁੰਦਾ ਨਾ, ਜਿਹੜਾ ਸਾਡਾ ਵੀਰਜ ਆ, ਜੇ ਵੀਰਜ ਤੁਹਾਡੇ ਸਰੀਰ ਚੋਂ ਨਿਕਲਣਾ ਸ਼ੁਰੂ ਹੋ ਗਿਆ ਤਾਂ ਤੁਹਾਡਾ ਜਿਹੜਾ ਸਰੀਰ ਆ ਬਿਲਕੁਲ ਕਮਜ਼ੋਰ ਹੋ ਜਾਊਗਾ, ਸਰੀਰ ਤੁਹਾਡਾ ਬੇਜਾਨ ਹੋ ਜਾਊਗਾ, ਤੁਹਾਡੇ ਵਿੱਚ ਤਾਕਤ, ਦੇਖੋ ਇਹ ਤਾਕਤ ਆ ਸਾਡੀ, ਜਿੰਨਾ ਕੁਛ ਅਸੀਂ ਖਾਂਦੇ ਪੀਂਦੇ ਹਾਂ, ਜਿਹੜੀ ਅਸੀਂ ਖੁਰਾਕ ਲੈਂਦੇ ਹਾਂ, ਉਹਦੇ ਵਿੱਚੋਂ ਨਿਕਲ ਕੇ ਇਹ ਵੀਰਜ ਤਿਆਰ ਹੁੰਦਾ।
ਹਾਂਜੀ,
ਫਰੂਕੀ ਸਾਹਿਬ, ਜਦੋਂ ਵੀਰਜ ਨੂੰ ਅਸੀਂ ਖਲਾਸ ਕਰ ਦਿੰਦੇ ਹਾਂ, ਖਤਮ ਕਰ ਦਿੰਦੇ ਹਾਂ, ਇਹ ਜਦੋਂ ਨਿਕਲ, ਹੁਣ ਇੱਕ ਬਹੁਤ ਇੱਦਾਂ ਦੇ ਮੇਰੇ ਕੋਲੇ ਜੈਂਟਸ ਆਉਂਦੇ ਨੇ ਜਿਹੜੇ ਬਹੁਤ ਸੰਗਦੇ ਨੇ, ਗੱਲ ਕਰਨ ਲੱਗੇ ਸੰਗਦੇ ਨੇ, ਆਪਣੀ ਬਿਮਾਰੀ ਦੱਸਦੇ ਨਹੀਂ।
ਠੀਕ ਹੈ,
ਉਹਨਾਂ ਨੇ ਕਹੀ ਜਾਣਾ ਜੀ ਵੀਕਨੈਸ ਆ, ਵੀਕਨੈਸ ਆ। ਉਹਨਾਂ ਨੂੰ ਫਿਰ ਹੌਲੀ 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 ਪੁੱਛ ਪੁੱਛ ਕੇ ਗੱਲਬਾਤ ਦੇ ਵਿੱਚ ਪਤਾ ਲੱਗਦਾ ਵੀ ਉਹਨਾਂ ਨੂੰ ਧਾਤ ਦੀ ਪ੍ਰੋਬਲਮ ਆ।
ਕਲੋਜ਼ ਕੇ, ਓਕੇ,
ਜਦੋਂ ਉਹਨਾਂ ਦਾ ਧਾਤ ਦੀ ਪ੍ਰੋਬਲਮ ਹੁੰਦੀ ਆ, ਉਹਨਾਂ ਨੂੰ ਪੁੱਛੀਦਾ, ਉਹ ਕਰੀ ਜਾਣਗੇ ਜੀ ਸਿਹਤ ਨਹੀਂ ਬਣਦੀ। ਸਿਹਤ ਕਿੱਥੋਂ ਬਣਨੀ ਆ? ਜਿਹੜੀ ਤਾਕਤ ਆ ਤੁਹਾਡੇ ਸਰੀਰ ਦੀ, ਉਹ ਤੁਹਾਡੀ ਬਾਹਰ ਨਿਕਲ ਜਾਂਦੀ ਆ, ਬੂੰਦ ਬੂੰਦ ਕਰਕੇ ਬਾਹਰ ਆ ਰਹੀ ਆ। ਉਹ ਚਿਪਚਿਪਾ ਪਾਣੀ ਤਾਰ ਟੈਪ ਆਉਣਾ ਬਾਥਰੂਮ ਤੋਂ ਬਾਅਦ ਜਾਂ ਪਹਿਲਾਂ, ਜਾਂ ਸਾਨੂੰ ਕਬਜ਼ ਰਹਿੰਦੀ ਆ, ਕਬਜ਼ ਹੋਣ ਦੇ ਟਾਈਮ 'ਤੇ ਜਦੋਂ ਜ਼ੋਰ ਲਗਾਉਂਦੇ ਆ ਤਾਂ ਚਿਪਚਿਪਾ ਪਾਣੀ ਤਾਰ ਟੈਪ ਜਦੋਂ ਨਿਕਲਦਾ, ਉਹਨੂੰ ਇੱਕ ਧਾਤ ਕਿਹਾ ਜਾਂਦਾ। ਇਹਦੇ ਵਿੱਚ ਫਰੂਕੀ ਸਾਹਿਬ ਇੱਕ ਹੋਰ ਆ, ਕਈ ਵਾਰ ਚਿਪਚਿਪਾ ਪਾਣੀ ਨਿਕਲਦਾ, ਜਿਹੜੇ ਸਾਡੇ ਹਾਈਡਰੋਸੈਲ ਹੁੰਦੇ ਨੇ, ਹਾਈਡਰੋਸੈਲ ਦੇ ਵਿੱਚੋਂ ਇੱਕ ਲਿਕੁਇਡ ਹੁੰਦਾ ਜਿਹੜਾ ਤਰਲ ਪਦਾਰਥ ਹੁੰਦਾ। ਜਦੋਂ ਮੰਨ ਲਓ ਅਸੀਂ ਸੰਭੋਗ ਕਰਨ ਲੱਗਦੇ ਹਾਂ, ਸੰਭੋਗ ਕਰਨ ਤੋਂ ਪਹਿਲਾਂ ਜਿਹੜੀ ਸਾਡੀ ਨਾਲੀ ਹੁੰਦੀ ਆ ਉਹ ਤਰਲ ਹੋਣੀ ਹੁੰਦੀ ਆ। ਜਦੋਂ ਉਹ ਤਰਲ ਪਦਾਰਥ ਨਿਕਲਦਾ, ਕਈ ਵਾਰ ਕੀ ਹੁੰਦਾ, ਜਿਹੜੇ ਤੁਹਾਡੀ ਹਾਈਡਰੋਸੈਲ ਹੁੰਦੇ ਨੇ, ਹਾਈਡਰੋਸੈਲ ਦੇ ਵਿੱਚ ਇਨਫੈਕਸ਼ਨ ਹੋ ਗਈ, ਤੁਹਾਨੂੰ ਜਿਹੜਾ ਗਦੂਦਾਂ ਦਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰੋਸਟੇਟ ਗਲੈਂਡ ਹੁੰਦਾ, ਜੇ ਤੁਹਾਡਾ ਉਹ ਵਧਿਆ ਹੋਇਆ, ਤੁਹਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਆ, ਤਾਂ ਵੀ ਤੁਹਾਡਾ ਜਿਹੜਾ ਚਿਪਚਿਪਾ ਪਾਣੀ ਨਿਕਲਣਾ ਸ਼ੁਰੂ ਹੋ ਜਾਂਦਾ। ਕਈ ਸਾਡੇ ਡਾਕਟਰ ਜਾਂ vaid ਧਾਤ ਨੂੰ ਸਮਝ ਕੇ ਹੀ ਉਹਦਾ ਇਲਾਜ ਕਰੀ ਜਾਂਦੇ ਨੇ, ਜਿਹਦੇ ਵਿੱਚ ਲੋਕ ਮੇਰੇ ਕੋਲੇ ਆਉਂਦੇ ਨੇ, ਕਹਿੰਦੇ ਨੇ ਅਸੀਂ ਇੰਨੇ ਇੰਨੇ ਸਾਲ ਹੋ ਗਏ, vaid ਕੋਈ ਨਹੀਂ ਛੱਡਿਆ, ਡਾਕਟਰ ਕੋਈ ਨਹੀਂ ਛੱਡਿਆ, ਘਰੇ ਘਰੇਲੂ ਨੁਸਖੇ ਕੋਈ ਨਹੀਂ ਛੱਡੇ, ਪਰ ਸਾਡਾ ਧਾਤ ਨਹੀਂ ਸਾਡੀ ਹਟੀ। ਉਹ ਕਾਰਨ ਇਹੀ ਹੁੰਦੇ ਨੇ ਨਾ ਸਮਝ। ਸਾਨੂੰ ਸਮਝ ਨਹੀਂ ਹੁੰਦੀ ਵੀ ਇਹ ਸਾਨੂੰ ਧਾਤ ਆ ਜਾਂ ਸਾਡੇ ਪ੍ਰੋਸਟੇਟ ਕਰਕੇ ਜਾਂ ਸਾਡੇ ਹਾਈਡਰੋਸੈਲ ਕਰਕੇ ਸਾਨੂੰ ਜਿਹੜੀ ਇਹ ਪ੍ਰੋਬਲਮ ਆ ਰਹੀ ਆ। ਇਹ ਤਰਲ ਪਦਾਰਥ ਹਮੇਸ਼ਾ ਸਾਡੇ ਵਿੱਚ ਰਹਿੰਦਾ। ਇਹ ਜਦੋਂ ਇਹ ਸਾਡੇ 'ਚ ਥੋੜ੍ਹੀ ਜਿਹੀ ਹੁਸ਼ਿਆਰੀ ਆਉਣੀ ਸ਼ੁਰੂ ਹੁੰਦੀ ਆ ਤਾਂ ਸਾਡੇ ਜਿਹੜੀ ਆ ਨਾਲੀ ਨੂੰ ਤਰਲ ਕਰਨ ਲਈ ਪਹਿਲਾਂ ਜਿਹੜਾ ਇਹ ਲਿਕੁਇਡ ਆ ਇਹ ਬਾਹਰ ਆਉਣਾ ਹੁੰਦਾ। ਜਦੋਂ ਕੁਦਰਤੀ ਆ ਜੀ, ਇਹ ਕੁਦਰਤੀ ਆ।
ਮਤਲਬ ਕੁਦਰਤੀ ਵੀ ਹੈ, ਠੀਕ ਹੈ,
ਜਦੋਂ ਉਹਦੀ ਕੋਈ ਸਾਨੂੰ ਇਨਫੈਕਸ਼ਨ ਹੋ ਜਾਂਦੀ ਹੈ ਜਾਂ ਮਾਤਰਾ ਵੱਧ ਜਾਂਦੀ ਆ, ਉਹ ਅਚਾਨਕ ਬਾਹਰ ਵੀ ਆ ਜਾਂਦਾ।
ਓਕੇ,
ਇਹਦੇ ਵਿੱਚ ਬਹੁਤ ਗਹਿਰਾਈ ਨਾਲ ਸਮਝਣਾ ਪੈਂਦਾ ਵੀ ਸਾਡਾ ਪੇਸ਼ੈਂਟ ਆ ਜਿਹੜਾ ਉਹਨੂੰ ਧਾਤ ਦੀ ਪ੍ਰੋਬਲਮ ਆ ਜਾਂ ਹਾਈਡਰੋਸੈਲ ਆ ਜਾਂ ਉਹਨੂੰ ਗਦੂਦਾਂ ਦੀ ਪ੍ਰੋਬਲਮ ਆ।
ਹਾਈਡਰੋਸੈਲ ਹੈ ਜਾਂ ਹਾਈਡਰੋ, ਓਕੇ,
ਹੁਣ ਕਈ ਵਾਰ ਅਸੀਂ ਇੱਥੇ ਪੁੱਛਦੇ ਹਾਂ ਜੀ, ਉਹ ਕਹਿਣਗੇ ਜੀ ਨਹੀਂ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆਹ ਟੈਸਟ ਕਰਵਾਓ, ਟੈਸਟ ਨਹੀਂ ਕਰਵਾਉਂਦੇ। ਉਹਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਫਿਰ ਦਵਾਈਆਂ ਦੇ ਤੁੱਕੇ ਲੱਗੀ ਜਾਂਦੇ ਨੇ, ਡਾਕਟਰ ਦਵਾਈਆਂ ਦੇਈ ਜਾਂਦੇ ਨੇ, ਅਸੀਂ ਉਲਝਦੇ ਫਿਰੀ ਜਾਂਦੇ ਹਾਂ, ਲੇਕਿਨ ਉਸ ਬਿਮਾਰੀ ਨੂੰ ਆਰਾਮ ਨਹੀਂ ਮਿਲਦਾ। ਫਰੂਕੀ ਸਾਹਿਬ, ਇਹਦੇ ਵਿੱਚ ਮੈਂ ਇੱਕ ਹੋਰ ਤੁਹਾਨੂੰ ਦੱਸਦਾ, ਜਦੋਂ ਜਿਹਨੂੰ ਧਾਤ ਹੋ ਗਈ ਉਹਨੂੰ ਥਕਾਵਟ ਰਹਿਣੀ ਸ਼ੁਰੂ ਹੋ ਜਾਂਦੀ ਆ, ਸਰੀਰ ਥੱਕਿਆ ਥੱਕਿਆ, ਬੇਜਾਨ ਸਰੀਰ, ਹੱਡੀਆਂ ਵੀਕ ਹੋ ਜਾਂਦੀਆਂ, ਕਮਜ਼ੋਰ ਹੋ ਜਾਂਦੀਆਂ ਨੇ, ਭੁੱਖ ਘੱਟ ਜਾਂਦੀ ਆ, ਸੁਸਤੀ ਪੈਣੀ, ਨੀਂਦ ਜ਼ਿਆਦਾ ਆਉਣੀ, ਉਹ ਹਰ ਟਾਈਮ ਬੁੱਝਾ ਬੁੱਝਾ ਰਹਿੰਦਾ। ਉਹਦਾ ਚਿਹਰਾ ਇੱਦਾਂ ਲੱਗਦਾ ਜਿਵੇਂ 20 ਸਾਲ ਦਾ ਬੰਦਾ 40 ਸਾਲ ਦਾ ਦਿਖਾਈ ਦੇਣ ਲੱਗ ਜਾਂਦਾ, 20 ਸਾਲ ਉਮਰ ਉਹਦੀ ਵੱਧ ਕੇ ਦਿਖਣ ਲੱਗ ਜਾਂਦੀ ਆ। ਜੇ ਤੁਹਾਨੂੰ ਵੀਰਜ ਤੁਹਾਡਾ ਪ੍ਰੋਪਰ ਤਰੀਕੇ ਨਾਲ ਬਣਦਾ, ਅੰਦਰ ਰੁਕਦਾ, ਤਾਂ ਤੁਹਾਨੂੰ 40 ਸਾਲ ਦਾ ਬੰਦਾ ਵੀ 20 ਸਾਲ ਦੀ ਉਮਰ ਵਿੱਚ ਦਿਖਣਾ ਸ਼ੁਰੂ ਹੋ ਜਾਂਦਾ, ਜਿਹਦੇ ਵਿੱਚ ਜਿਹੜਾ ਬੰਦਾ ਆਪਣੇ ਆਪ ਨੂੰ ਜਾਣੀ ਪੂਰਾ ਸਟਰੋਂਗ ਤੇ ਕਹਿੰਦੇ ਹੁੰਦੇ ਨੇ ਤਾਕਤਵਰ ਸਮਝਦਾ ਹੈ ਨਾ ਜੀ।
ਜੀ, ਜੀ ਜੀ ਜੀ। ਅੱਜ ਅਸੀਂ ਇਸ ਪ੍ਰੋਬਲਮ ਦਾ ਜਿਹੜਾ ਤੁਹਾਨੂੰ ਹੱਲ ਵੀ ਦੱਸਾਂਗੇ, ਖਾਸ ਕਰਕੇ ਸਾਡੀਆਂ ਭੈਣਾਂ ਨੂੰ। ਡਾਕਟਰ ਸਾਹਿਬ ਨੇ ਰੱਖਿਆ ਹੋਇਆ, ਦੇਖੋ ਇਹ ਪਾਊਡਰ ਹੈਗਾ, ਕਿਸ ਚੀਜ਼ ਦਾ ਪਾਊਡਰ ਹੈ, ਨਾਲ ਸ਼ਹਿਦ ਵੀ ਰੱਖਿਆ, ਇਹ ਵੀ ਸਮਝਾਵਾਂਗੇ। ਡਾਕਟਰ ਸਾਹਿਬ ਦਾ ਕਹਿਣਾ ਕਿ ਇਹ ਘਰ ਦੇ ਵਿੱਚ ਬੜੀ ਆਸਾਨੀ ਨਾਲ ਚੁਟਕੀ ਨਾਲ ਬਣ ਸਕਦਾ ਜਿਹੜਾ ਪਾਊਡਰ ਹੈ। ਇੰਨਾ ਕੁ ਟਾਈਮ ਲੱਗਣਾ ਤੁਹਾਡੀ ਦਿੱਕਤ ਪਰੇਸ਼ਾਨੀ ਜਿਹੜਾ ਇਹ ਪਾਊਡਰ ਹੱਲ ਕਰਨ ਨੂੰ ਬਣਾਉਣ ਵਾਸਤੇ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ। ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਅਗਰ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਜਿਹੜਾ ਬੰਦਾ ਹੈਗਾ ਉਹ ਉਮਰ ਤੋਂ ਪਹਿਲਾਂ ਬੁੱਢਾ ਦਿਖਣਾ ਸ਼ੁਰੂ ਹੋ ਜਾਂਦਾ ਹੈ। ਭੈਣਾਂ ਨੂੰ ਜੇਕਰ ਇਹ ਪ੍ਰੋਬਲਮ ਆਉਂਦੀ ਹੈ, ਲੰਮੇ ਸਮੇਂ ਤੱਕ ਰਹਿੰਦੀ ਹੈ, ਕੀ ਉਹਨਾਂ ਨਾਲ ਵੀ ਇਹੀ ਹੁੰਦਾ ਕਿ ਉਹ ਆਪਣੀ ਉਮਰ ਤੋਂ ਜ਼ਿਆਦਾ ਦਿਖਣ ਲੱਗ ਜਾਂਦੀਆਂ ਨੇ?
ਹਾਂਜੀ, ਕਾਫੀ ਪ੍ਰੋਬਲਮਸ ਆਉਣ ਲੱਗ ਜਾਂਦੀਆਂ, ਥਕਾਵਟ ਰਹਿਣ ਲੱਗ ਜਾਂਦੀ ਆ, ਕਮਰ ਦਰਦ ਰਹਿਣ ਲੱਗ ਜਾਂਦੀ ਆ, ਵਾਲ ਸਫੇਦ ਹੋਣ ਲੱਗ ਜਾਂਦੇ ਨੇ, ਝੁਰੜੀਆਂ ਆਉਣ ਲੱਗ ਜਾਂਦੀਆਂ ਨੇ, ਬਹੁਤ ਜ਼ਿਆਦਾ ਪ੍ਰੋਬਲਮਸ ਇਹਦੇ ਨਾਲ ਆਉਣ ਲੱਗ ਜਾਂਦੀਆਂ ਨੇ।
ਠੀਕ ਹੈ। ਤੇ ਫਿਰ ਇਹਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਡੇ ਕੋਲ ਇੱਥੇ ਸਾਡੀਆਂ ਭੈਣਾਂ ਜਦੋਂ ਆਉਂਦੀਆਂ ਨੇ ਤੇ ਸਮਝਣ ਦੇ ਵਿੱਚ ਜਿਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਕਿਹਾ ਕਿ ਹਾਈਡਰੋਸੈਲ ਹੋ ਗਏ ਔਰ ਧਾਤ ਦੀ ਪ੍ਰੋਬਲਮ ਨੂੰ ਜ਼ਿਆਦਾਤਰ ਲੋਕ ਇੱਕੋ ਜਿਹੇ ਸਮਝ ਲੈਂਦੇ ਨੇ, ਤੇ ਜਦੋਂ ਤੁਹਾਡੇ ਕੋਲ ਇੱਥੇ ਸਾਡੀਆਂ ਭੈਣਾਂ ਆਉਂਦੀਆਂ ਨੇ ਫਿਰ ਤੁਸੀਂ ਸਭ ਤੋਂ ਪਹਿਲਾਂ ਉਹਨਾਂ ਕੋਲੋਂ ਕੀ ਪੁੱਛਿਆ ਜਾਂਦਾ, ਤੁਸੀਂ ਜਿਹੜਾ ਕੀ ਸਮਝਾਉਂਦੇ ਹੋ, ਤੁਸੀਂ ਸਾਡੇ ਦਰਸ਼ਕਾਂ ਨੂੰ ਵੀ ਸਮਝਾਓ ਕਿ ਘਰ ਦੇ ਵਿੱਚ ਰਹਿ ਕੇ ਇਹਦਾ ਟ੍ਰੀਟਮੈਂਟ, ਇਹਦਾ ਇਲਾਜ ਹੈਗਾ, ਆਪਾਂ ਕਿਵੇਂ ਕਰ ਸਕਦੇ ਹਾਂ?
ਕਈ ਵਾਰੀ ਤਾਂ ਕਈਆਂ ਨੂੰ ਜਾਂ ਤਾਂ ਮੈਂਸਸ ਤੋਂ 2 ਕੁ ਦਿਨ ਪਹਿਲਾਂ ਆਉਂਦਾ ਥੋੜ੍ਹਾ ਜਿਹਾ, ਜਾਂ ਮੈਂਸਸ ਤੋਂ ਬਾਅਦ ਆਉਂਦਾ, ਉਹ ਤਾਂ ਹੈਗਾ ਸਹੀ।
ਠੀਕ ਹੈ, ਠੀਕ ਹੈ,
ਕਈਆਂ ਨੂੰ ਬਹੁਤ ਜ਼ਿਆਦਾ ਆਉਣ ਲੱਗ ਜਾਂਦਾ, ਹਰ ਟਾਈਮ ਹੀ ਰਹਿੰਦਾ, ਫਿਰ ਉਹਦੇ ਨਾਲ ਖੁਜਲੀ ਵਗੈਰਾ ਹੋਣ ਲੱਗ ਜਾਂਦੀ ਆ, ਇਨਫੈਕਸ਼ਨ ਹੋ ਜਾਂਦੀ ਆ, ਕਾਫੀ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਉਹਦਾ ਫਿਰ ਇਲਾਜ ਲਕੋਰੀਆ ਹੁੰਦਾ, ਉਹਦੇ ਨਾਲ ਉਹਦਾ ਲਕੋਰੀਆ 'ਚ ਇਲਾਜ ਕਰਨਾ ਪੈਂਦਾ ਉਹਦਾ।
ਜੀ ਜੀ। ਅੱਛਾ, ਜਿਹੜੀ ਇਨਫੈਕਸ਼ਨ ਹੈਗੀ ਹੈ, ਇਹ ਇਨਫੈਕਸ਼ਨ ਨਾਲ ਵੀ ਕਈ ਵਾਰ ਹੋ ਜਾਂਦਾ ਅਗਰ ਅਸੀਂ ਸਾਫ਼ ਸਫਾਈ ਦਾ ਧਿਆਨ ਨਹੀਂ ਰੱਖਦੇ। ਬਹੁਤ ਮੈਂ ਦੋ ਤਿੰਨ ਵੀਡੀਓ ਦੇਖੀਆਂ ਨੇ ਜਿਹਦੇ 'ਚ ਜਿਹੜੇ ਬੋਲਣ ਵਾਲੇ ਹੈਗੇ ਸੀ ਉਹ ਕਹਿ ਰਹੇ ਸੀ ਕਿ ਅਗਰ ਸਾਫ਼ ਸਫਾਈ ਦਾ ਧਿਆਨ ਨਾ ਰੱਖਿਆ ਜਾਵੇ ਤਾਂ ਵੀ ਜਿਹੜੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਉਹ ਲਕੋਰੀਏ ਦਾ ਸ਼ਿਕਾਰ ਹੋ ਸਕਦੀਆਂ ਨੇ।
ਹਾਂਜੀ, ਇਹ ਇੱਕ ਬੈਕਟੀਰੀਅਲ ਇਨਫੈਕਸ਼ਨ ਹੁੰਦੀ ਆ।
ਅੱਛਾ,
ਕਈ ਵਾਰੀ ਤਾਂ ਆਪਾਂ ਕੋਈ ਯੂਜ਼ ਕਰਦੇ ਹਾਂ ਟੋਇਲਟ ਸੀਟ ਜਾਂ ਉੱਤੇ ਕੋਈ ਜਾ ਕੇ ਆਇਆ ਹੁੰਦਾ, ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ ਆ, ਜਾਂ ਅਸੀਂ ਆਪਣੇ ਸਰੀਰ ਦਾ ਖਾਸ ਧਿਆਨ ਨਹੀਂ ਰੱਖਦੇ ਹੈਗੇ, ਸਾਫ਼ ਸਫਾਈ ਨਹੀਂ ਰੱਖਦੇ ਹੈਗੇ।
ਠੀਕ ਹੈ, ਓਕੇ। ਮਤਲਬ ਪਬਲਿਕ ਟਾਇਲਟ ਤੇ ਜਾਣ ਤੋਂ ਪਹਿਲਾਂ ਅਗਰ ਅਸੀਂ ਟਾਇਲਟ ਪਬਲਿਕ ਵੀ, ਅਗਰ ਅਸੀਂ ਆਪਣੇ ਘਰ ਦਾ ਟਾਇਲਟ ਵੀ ਸਾਫ਼ ਨਹੀਂ ਰੱਖਦੇ ਜਾਂ ਉਹਦਾ ਸਹੀ ਇਸਤੇਮਾਲ ਨਹੀਂ ਕਰਦੇ ਤਾਂ ਸਾਡੀਆਂ ਭੈਣਾਂ ਨੂੰ ਇਹ ਟਾਇਲਟ ਦੇ ਵਿੱਚੋਂ ਵੀ ਇਹ ਬਿਮਾਰੀ ਲੱਗ ਸਕਦੀ ਹੈ।
ਹਾਂਜੀ, ਜ਼ਿਆਦਾਤਰ ਜਿਨ੍ਹਾਂ ਨੂੰ ਜ਼ਿਆਦਾ ਹੀ ਹੋਇਆ ਹੋਵੇ, ਜਿਵੇਂ ਬਦਬੂ ਆਉਣ ਲੱਗ ਜਾਂਦੀ ਆ, ਉਹ ਕਾਫੀ ਜ਼ਿਆਦਾ ਵਧਿਆ ਹੁੰਦਾ, ਕਰੋਨਿਕ ਹੁੰਦੀ ਆ, ਉਹਦੇ 'ਤੇ ਧਿਆਨ ਦੇਣ ਦੀ ਜ਼ਿਆਦਾ ਜ਼ਰੂਰਤ ਆ।
ਠੀਕ ਹੈ,
ਅੱਜ ਕੱਲ੍ਹ ਬੱਚਿਆਂ ਨੂੰ ਜੋ ਕਾਫੀ ਆ, ਉਹਨਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਇਹਦੇ ਨਾਲ ਜਿਹੜੀ ਬਾਂਝਪਨ ਦੀ ਪ੍ਰੋਬਲਮ ਆ, ਉਹ ਵੀ ਵੱਧਦੀ ਜਾਂਦੀ ਆ।
ਠੀਕ ਹੈ, ਓਕੇ। ਮਤਲਬ ਬਾਂਝਪਣ ਵੀ ਆ ਸਕਦਾ ਇਸ ਨਾਲ।
ਹਾਂਜੀ, ਜਿਹੜੇ ਐਗਸ ਹੁੰਦੇ ਆ ਨਾ, ਐਗਸ ਦੇ ਸੈੱਲ ਹੁੰਦੇ ਨੇ, ਉਹ ਇਹਦੇ ਨਾਲ ਨਿਕਲੀ ਜਾਂਦੇ ਹੁੰਦੇ ਨੇ ਫਿਰ ਬਾਹਰ।
ਹਾਂਜੀ, ਠੀਕ ਹੈ, ਓਕੇ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਡੇ ਕੋਲ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਗੱਲ ਕਰਦੇ ਹੋ, ਤੁਸੀਂ ਕਹਿ ਰਹੇ ਵੀ ਇਹ ਤਾਂ ਪ੍ਰੋਬਲਮ ਹੀ ਕੋਈ ਹੈ ਨਹੀਂ, ਤੇ ਚਾਹੇ ਹਾਈਡਰੋ ਸੈੱਲਾਂ ਦੀ ਪ੍ਰੋਬਲਮ ਹੋਵੇ ਜਾਂ ਫਿਰ ਧਾਨ ਦੀ ਪ੍ਰੋਬਲਮ ਹੋਵੇ, ਚੁਟਕੀਆਂ 'ਚ ਜਿਹੜਾ ਇਹ ਪਾਊਡਰ ਹੈਗਾ ਠੀਕ ਕਰਨ ਦਾ ਮਾਦਾ ਰੱਖਦਾ। ਕੁਦਰਤ ਨੇ ਇੰਨੀ ਪਾਵਰ, ਇੰਨੀ ਤਾਕਤ, ਇੰਨੀ ਸ਼ਕਤੀ ਬਖਸ਼ੀ ਹੈ ਇਸ ਪਾਊਡਰ ਨੂੰ।
ਹਾਂਜੀ ਫਰੂਕ ਸਾਹਿਬ, ਮੈਂ ਨੁਸਖਾ ਬਾਅਦ ਚ ਦੱਸੂ, ਮੈਂ ਥੋੜ੍ਹੇ ਜਿਹੇ ਇੱਥੇ ਹੋਰ ਗੱਲ ਕਰ ਲਾਂ ਸਾਡੀਆਂ ਭੈਣਾਂ ਲਈ। ਜਿੱਦਾਂ ਕਿ ਡਾਕਟਰ ਸਾਹਿਬ ਨੇ ਦੱਸਿਆ ਵੀ ਲਕੋਰੀਆ ਪੀਲੇ ਕਲਰ ਦਾ ਹੁੰਦਾ ਤੇ ਇੱਕ ਇਹਦੇ ਵਿੱਚ ਤਿੰਨ ਕਲਰ ਹੁੰਦੇ ਨੇ ਫਰੂਕ ਸਾਹਿਬ, ਇੱਕ ਗਾੜਾ ਜਿਹਾ, ਇੱਕ ਪਾਣੀ ਟਾਈਪ, ਇੱਕ ਪੀਲਾ।
ਠੀਕ ਹੈ,
ਜਦੋਂ ਪੀਲਾ ਹੋ ਜਾਂਦਾ ਉਹ ਪੁਰਾਣਾ ਲਕੋਰੀਆ ਹੋ ਜਾਂਦਾ, ਜਿਵੇਂ ਸਾਲ 2 ਸਾਲ ਪੁਰਾਣਾ। ਉਹਦੇ ਵਿੱਚ ਬਹੁਤ ਗੰਦੀ ਜਿਹੀ ਸਮੈਲ ਆਉਂਦੀ ਆ।
ਠੀਕ ਹੈ, ਹੂੰ,
ਗੰਦੀ ਜਿਹੀ ਸਮੈਲ ਆਉਣ ਨਾਲ ਜਿਹੜੀਆਂ ਲੇਡੀਜ਼ ਨੇ, ਜਦੋਂ ਉਹ ਪਾਣੀ ਜਿਹੜਾ ਲਕੋਰੀਆ ਹੁੰਦਾ ਆਪਣੇ ਪ੍ਰਾਈਵੇਟ ਪਾਰਟ 'ਤੇ ਇਹਨਾਂ ਦੇ ਲੇਡੀਜ਼ ਦੇ ਬਾਹਰ ਲੱਗਦਾ ਤਾਂ ਉਹਨਾਂ ਨੂੰ ਖਾਰਸ਼ ਖੁਜਲੀ ਦੀ ਬੜੀ ਪ੍ਰੋਬਲਮ ਹੁੰਦੀ ਆ, ਉਹਦੇ ਵਿੱਚ ਖਾਰਸ਼ ਹੁੰਦੀ ਰਹਿੰਦੀ ਆ।
ਠੀਕ,
ਪ੍ਰਾਈਵੇਟ ਪਾਰਟ ਦੇ ਬਾਹਰਲੇ ਪਾਸੇ ਤੇ ਅੰਦਰਲੇ ਪਾਸੇ ਖਾਰਸ਼ ਹੋਣੀ ਸ਼ੁਰੂ ਹੋ ਜਾਂਦੀ ਆ, ਜਿਹਦੇ ਨਾਲ ਲੇਡੀਜ਼ ਬਹੁਤ ਪਰੇਸ਼ਾਨ ਰਹਿੰਦੀਆਂ ਨੇ। ਉਹਨਾਂ ਨੂੰ ਸਮਝ ਨਹੀਂ ਲੱਗਦੀ। ਉਹ ਸੈਟਰਾਜੀਨ, ਲੇਵੋਸੈਟਰਾਜੀਨ ਇਦਾਂ ਦੀਆਂ ਗੋਲੀਆਂ ਐਲਰਜੀ ਵਾਲੀਆਂ ਖਾ ਕੇ, ਐਂਟੀਬਾਇਓਟਿਕ ਵਗੈਰਾ ਖਾ ਕੇ
ਉਹ ਸੌਈ ਜਾਂਦੀਆਂ ਨੇ ਜੀ, ਫਿਰ ਉਹ ਤਾਂ ਸੌਈ ਜਾਂਦੇ ਨੇ ਸਾਰੀ ਦਿਨ।
ਜੀ, ਉਹ ਕੰਮ ਚਲਾਉਂਦੇ ਰਹਿੰਦੇ। ਉਹਦੇ ਨਾਲ ਕੀ ਆ, ਵੀਕਨੈਸ ਆਉਂਦੀ ਆ, ਨੀਂਦ ਆਉਂਦੀ ਆ, ਹਨਾ, ਇਦਾਂ ਦਾ ਪ੍ਰੋਬਲਮਸ, ਪਰ ਉਹਨਾਂ ਨੂੰ ਸਮਝ ਨਹੀਂ ਲੱਗਦੀ ਉਹਨਾਂ ਨੂੰ ਵੀ ਕਾਹਦੇ ਕਰਕੇ ਪ੍ਰਾਈਵੇਟ ਪਾਰਟ ਤੇ ਉਹਨਾਂ ਦੇ ਖਾਰਸ਼ ਹੁੰਦੀ ਆ, ਖੁਜਲੀ ਹੁੰਦੀ ਆ। ਉਹ ਕਾਰਨ ਹੁੰਦਾ ਫਰੂਕੀ ਸਾਹਿਬ ਲਕੋਰੀਆ। ਕਈ ਲੇਡੀਜ਼ ਨੂੰ ਸਮਝ ਨਹੀਂ ਲੱਗਦੀ ਵੀ ਲਕੋਰੀਆ ਹੁੰਦਾ ਕੀ ਆ। ਜੇ ਉਹਨਾਂ ਦੇ ਪ੍ਰਾਈਵੇਟ ਪਾਰਟ ਚੋਂ ਕੋਈ ਲਿਕੁਇਡ ਟਾਈਪ ਨਿਕਲਦਾ ਜਾਂ ਸਿਮਦਾ, ਜਿਹਨੂੰ ਬਾਰ-ਬਾਰ ਉਹਨਾਂ ਨੂੰ ਪਰੇਸ਼ਾਨੀ ਆਉਂਦੀ ਆ, ਤਾਂ ਸਮਝ ਲਓ ਤੁਹਾਨੂੰ ਲਕੋਰੀਆ ਦੀ ਪ੍ਰੋਬਲਮ ਆ। ਇਹਦੇ ਨਾਲ ਸਾਡੀਆਂ ਭੈਣਾਂ ਬਹੁਤ ਪਰੇਸ਼ਾਨ ਰਹਿੰਦੀਆਂ ਨੇ ਫਰੂਕੀ ਸਾਹਿਬ। ਇਹ ਕਈ ਭੈਣਾਂ ਇਦਾਂ ਦੀਆਂ ਹੁੰਦੀਆਂ ਨੇ, ਕਈ ਬੱਚੇ ਇਦਾਂ ਦੇ ਹੁੰਦੇ ਨੇ ਜਿਹੜੇ ਸੰਗਦੇ, ਸ਼ਰਮਾਉਂਦੇ, ਨਹੀਂ ਦੱਸਦੇ, ਪਰ ਇਹ ਦੱਸਣੀ ਚਾਹੀਦੀ ਆ। ਇਹਦੇ ਨਾਲ ਬਹੁਤ ਜ਼ਿਆਦਾ
ਵੇਲੇ ਸਿਰ ਡਾਕਟਰ ਨਾਲ ਸਾਂਝੀ ਨਾ, ਮਾਫ ਕਰਨਾ ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ, ਤੇ ਜੇ ਵੇਲੇ ਸਿਰ ਇਹ ਪ੍ਰੋਬਲਮ ਹੈਗੀ ਹੈ ਡਾਕਟਰ ਨਾਲ ਜਾਂ ਘਰਦਿਆਂ ਨਾਲ ਜਾਂ ਬਜ਼ੁਰਗਾਂ ਨਾਲ ਜਾਂ ਵੱਡਿਆਂ ਨਾਲ ਨਾ ਸਾਂਝੀ ਕੀਤੀ ਜਾਵੇ, ਕਿੰਨੀ ਕੀ ਖਤਰਨਾਕ ਹੋ ਸਕਦੀ ਹੈ?
ਫਰੂਕੀ ਸਾਹਿਬ, ਬਿਲਕੁਲ ਕੰਡਮ ਕਰ ਦਿੰਦੀ ਹੈ ਲੇਡੀਜ਼ ਨੂੰ ਇਹ। ਜਿਹੜਾ ਇਹ ਲਕੋਰੀਆ ਹੁੰਦਾ, ਮੈਂ ਤੁਹਾਨੂੰ ਦੱਸੀ ਜਾਂਦਾ, ਇੰਨਾ ਸਰੀਰ ਨੂੰ ਬੇਜਾਨ ਕਰ ਦਿੰਦੀ ਹੈ, ਇੰਨਾ ਕਮਜ਼ੋਰ ਕਰ ਦਿੰਦੇ ਨੇ ਜਿੰਨਾ ਕਹਿ ਦਵਾਂ। ਇਹਦੇ ਵਿੱਚ ਲੱਤਾਂ ਦਾ ਦਰਦ, ਕਮਰ ਦਾ ਦਰਦ, ਹੱਡੀਆਂ ਦੀ ਵੀਕਨੈਸ, ਹੱਡੀਆਂ ਕਮਜ਼ੋਰ ਹੋ ਜਾਣੀਆਂ, ਵਾਲ ਸਫੇਦ ਹੋ ਜਾਣੇ, ਅੱਖਾਂ ਦੀ ਰੋਸ਼ਨੀ ਘਟ ਜਾਣੀ, ਮੂੰਹ ਦਾ ਜਿਹੜਾ ਚਿਹਰੇ ਦਾ ਗਲੋ ਘਟ ਜਾਣਾ, ਝੁਰੜੀਆਂ ਪੈਣੀਆਂ, ਕਾਫੀ ਜ਼ਿਆਦਾ ਇਦਾਂ ਦੀਆਂ ਪ੍ਰੋਬਲਮਸ ਜਿਹੜੀਆਂ ਨੇ ਲੇਡੀਜ਼ ਨੂੰ ਦੇਖਣ ਨੂੰ ਮਿਲਦੀਆਂ ਨੇ, ਜਿਹਦੇ ਵਿੱਚ ਰਸੋਲੀਆਂ ਬਣਨੀਆਂ, ਜਿਹੜਾ ਕਹਿੰਦਾ ਅਗਲਾ ਜੀ ਸਿਸਟ ਬਹੁਤ ਜ਼ਿਆਦਾ ਬਣਨ ਲੱਗ ਗਈ, ਰਸੋਲੀਆਂ ਬਣਨ ਲੱਗ ਗਈਆਂ। ਅੱਜ ਕੱਲ੍ਹ ਇਹ ਸਮੱਸਿਆ ਬਹੁਤ ਜ਼ਿਆਦਾ ਵਧੀ ਹੋਈ ਆ, ਫਾਈਬਰਸ ਵਧਣੇ ਸ਼ੁਰੂ ਹੋ ਜਾਂਦੇ ਨੇ। ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਨੇ ਲਕੋਰੀਏ ਦੇ ਕਾਰਨ ਆਉਣ ਦੇ ਬਹੁਤ ਵੱਡੇ ਚਾਂਸਸ ਨੇ। ਇਹਦੇ ਵਿੱਚ ਪ੍ਰੈਗਨੈਂਸੀ ਹੋਣ ਦੇ ਵਿੱਚ ਬਹੁਤ ਰੁਕਾਵਟ ਹੁੰਦੀ ਆ। ਕੱਲ੍ਹ ਨੂੰ ਜਦੋਂ ਸਾਡੀਆਂ ਬੱਚੀਆਂ ਨੂੰ ਲਕੋਰੀਏ ਦੀ ਪ੍ਰੋਬਲਮ ਹੁੰਦੀ ਆ, ਅਸੀਂ ਉਹਨਾਂ ਦੀ ਮੈਰਿਜ ਕਰਦੇ ਆ ਤਾਂ ਉਹਦੇ ਵਿੱਚ ਪ੍ਰੈਗਨੈਂਸੀ ਨਹੀਂ ਹੁੰਦੀ ਫਰੂਕੀ ਸਾਹਿਬ। ਪ੍ਰੈਗਨੈਂਸੀ ਹੋਣ ਵਿੱਚ ਬਹੁਤ ਜ਼ਿਆਦਾ ਸਾਨੂੰ ਉਹਦੇ ਵਿੱਚ ਫਿਰ ਦਵਾਈਆਂ ਦਾ ਸਹਾਰਾ ਲੈਣਾ ਪੈਂਦਾ। ਜਦੋਂ ਅਸੀਂ ਡਾਕਟਰਾਂ ਵੱਲ ਜਾਂਦੇ ਹਾਂ, ਡਾਕਟਰ ਕਹਿੰਦੇ ਨੇ IVF ਕਰਵਾਓ। IVF ਕਰਵਾਉਣ ਦੀ ਫਰੂਕੀ ਸਾਹਿਬ ਜ਼ਿਆਦਾ ਲੋੜ ਨਹੀਂ ਹੁੰਦੀ। ਜੇ ਤੁਹਾਨੂੰ ਪ੍ਰੈਗਨੈਂਸੀ ਨਹੀਂ ਹੁੰਦੀ, ਕੁਛ ਕੁ ਆਪਣੇ ਟੈਸਟ ਕਰਵਾ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ। ਬਹੁਤ ਵਧੀਆ ਇਲੈਕਟ੍ਰੋਪੈਥੀ ਵਿੱਚ ਇਲਾਜ ਨੇ। ਕੁਛ ਮੈਂ ਛੋਟਾ ਜਿਹਾ ਨੁਸਖਾ ਤੁਹਾਨੂੰ ਦੱਸ ਦਿੰਦਾ ਜਿਹਦੇ ਵਿੱਚ
ਨੁਸਖਾ ਵੀ ਤੁਹਾਡੇ ਕੋਲੋਂ ਸਮਝਾਂਗੇ। ਪਹਿਲਾਂ ਇਲੈਕਟ੍ਰੋਪੈਥੀ ਦੀ ਗੱਲ ਕਰੀਏ ਸਾਡੀਆਂ ਭੈਣਾਂ ਵਾਸਤੇ ਖਾਸ ਕਰਕੇ। ਭੈਣ ਜੀ, ਜਿਹੜੀ ਕਿਸੇ ਪਰਿਵਾਰ ਨਾਲ ਸਾਂਝੀ ਨਹੀਂ ਕੀਤੀ ਦਿੱਕਤ, ਤੁਹਾਡੇ ਨਾਲ ਦਿੱਕਤ ਸਾਂਝੀਆਂ ਕਰਦੀਆਂ ਨੇ ਜਾਂ ਦੱਸਦੇ ਨੇ, ਉਹ ਕਹਿੰਦੇ ਨੇ ਜੀ ਸਾਡੇ ਕੋਲੋਂ 100 ਸਵਾਲ ਹੋਣਗੇ, ਅਗਰ ਕੋਈ ਨੁਸਖਾ ਫਾਰਮੂਲਾ ਅਸੀਂ ਘਰ ਦੇ ਵਿੱਚ ਬਣਾਉਣੇ ਆ, ਸਾਡਾ ਘਰ ਵਾਲਾ ਪੁੱਛ ਸਕਦਾ ਹੈ, ਸਾਡੇ ਹੋਰ ਜਿਨ੍ਹਾਂ ਦੇ ਜੁਆਇੰਟ ਫੈਮਿਲੀਜ਼ ਹੈਗੀਆਂ ਨੇ ਉਹਨਾਂ ਨੂੰ ਬੜੀ ਦਿੱਕਤ ਹੈਗੀ ਹੈ ਕਿ ਇਹ ਕੀ ਤੁਸੀਂ ਕਰਦੇ ਹੋ, ਇਹ ਕੀ ਖਾਂਦੇ ਪੀਂਦੇ ਹੋ, ਤੇ ਉਹਨਾਂ ਵਾਸਤੇ ਫਿਰ ਕੀ ਤੁਸੀਂ ਕਰਦੇ ਹੋ, ਕੀ ਤੁਹਾਡੇ ਕੋਲ ਹੁੰਦਾ ਹੈ?
ਇੱਕ ਤਾਂ ਵੀਰ ਜੀ ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਆ, ਇਹ ਅਰਕ ਹੁੰਦੇ ਨੇ, ਪਿਓਰ ਅਰਕ ਕੱਢੇ ਹੁੰਦੇ ਨੇ, ਇਹ ਦਿੰਦੇ ਆ ਮੈਡੀਸਨ।
ਠੀਕ ਹੈ। ਠੀਕ ਹੈ।
ਜੇ ਭੈਣਾਂ ਨੂੰ ਜ਼ਿਆਦਾ ਪਰੇਸ਼ਾਨੀ ਹੁੰਦੀ ਆ, ਸਾਡੇ ਸਟਾਫ ਨਾਲ ਗੱਲ ਕਰਕੇ ਮੈਡੀਸਨ ਵੀ ਮੰਗਵਾ ਸਕਦੇ ਆ ਅਤੇ ਜਿਵੇਂ ਬਿਮਾਰੀ ਦੇ ਅਕੋਰਡਿੰਗ ਆਪਣਾ ਦੱਸ ਸਕਦੇ ਸੀ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਇਹਦਾ ਇਸਤੇਮਾਲ ਕਿਵੇਂ ਕਰਨਾ ਹੁੰਦਾ ਹੈ?
ਇਹ ਬੂੰਦਾਂ ਹੁੰਦੀਆਂ ਨੇ, ਬੂੰਦਾਂ ਪਾਣੀ 'ਚ ਪਾ ਕੇ ਪੀਣੀਆਂ ਹੁੰਦੀਆਂ ਨੇ।
ਠੀਕ ਹੈ। ਮਤਲਬ ਇਸੇ ਤਰੀਕੇ ਨਾਲ ਇਹ ਬੂੰਦਾਂ ਹੈਗੀਆਂ ਨੇ ਜਿਹੜੀਆਂ ਲਕੋਰੀਏ ਦਾ ਕਿੰਨੇ ਦਿਨਾਂ, ਮਤਲਬ ਕਿੰਨੇ ਕੁ ਦਿਨ ਲਾਉਂਦੀਆਂ ਨੇ ਠੀਕ ਕਰਨ ਨੂੰ ਜੀ?
ਇਹ ਵੀਰ ਜੀ ਬਿਮਾਰੀ ਦੇ ਅਕੋਰਡਿੰਗ ਹੁੰਦੀਆਂ ਨੇ।
ਠੀਕ ਹੈ।
ਕਈਆਂ ਨੂੰ ਕਾਫੀ ਜ਼ਿਆਦਾ ਹੁੰਦਾ, ਫਿਰ ਉਹਨਾਂ ਨੂੰ ਟਾਈਮ ਵੀ ਲੱਗਦਾ। ਇਹ 'ਚ ਪਰਹੇਜ਼ ਵੀ ਜ਼ਰੂਰੀ ਨੇ ਅਤੇ ਜਿਵੇਂ ਅਸੀਂ ਦੱਸੀ ਹੁੰਦੀ ਹੈ ਮੈਡੀਸਨ, ਉੱਦਾਂ ਲੈਣੀ ਬਹੁਤ ਜ਼ਰੂਰੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਮਤਲਬ ਜਿਹੜੀ ਸਟਾਰਟਿੰਗ ਹੈਗੀ ਆ, ਉਹ ਇਹ ਨੁਸਖੇ ਨਾਲ ਖਤਮ ਕੀਤੀ ਜਾ ਸਕਦੀ ਹੈ ਅਗਰ ਕਿਸੇ ਨੂੰ ਹੁਣੇ-ਹੁਣੇ ਤਾਜ਼ਾ-ਤਾਜ਼ਾ ਸਟਾਰਟਿੰਗ ਹੋਈ ਹੈ ਵਾਈਟ ਡਿਸਚਾਰਜ ਦੀ, ਲਕੋਰੀਏ ਦੀ?
ਹਾਂਜੀ, ਇਹਦਾ ਬਹੁਤ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਜੀ, ਚਲੋ ਹੁਣ ਅਸੀਂ ਡਾਕਟਰ ਸਾਹਿਬ ਕੋਲੋਂ ਅਖੀਰ ਦੇ ਵਿੱਚ ਇਹ ਨੁਸਖਾ ਫਾਰਮੂਲਾ ਵੀ ਸਮਝ ਲੈਂਦੇ ਹਾਂ। ਡਾਕਟਰ ਸਾਹਿਬ, ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਜਿਹੜਾ ਪਾਊਡਰ ਬਣਾਇਆ ਇਹ ਕਾਹਦੇ ਵਾਸਤੇ ਹੈ?
ਫਰੂਕੀ ਸਾਹਿਬ, ਇਹ ਧਾਤ ਤੇ ਲਕੋਰੀਏ ਨੂੰ ਜੜ੍ਹ ਚੋਂ ਖਤਮ ਕਰਨ ਵਾਲਾ ਪਾਊਡਰ ਆ ਇਹ।
ਠੀਕ ਹੈ।
ਬਹੁਤ ਸਸਤਾ ਤੇ ਸਰਲ, ਘਰੇ ਅਸੀਂ ਇਸਤੇਮਾਲ ਕਰ ਸਕਦੇ ਹਾਂ ਇਹਨੂੰ, ਬਹੁਤ ਹੀ ਫਾਇਦੇਮੰਦ ਆ।
ਠੀਕ ਹੈ।
ਇਹਦੇ ਵਿੱਚ ਫਰੂਕੀ ਸਾਹਿਬ, ਮੈਂ ਇੱਕ ਛੋਟਾ ਜਿਹਾ ਤੁਹਾਡੇ ਤੋਂ ਹੋਰ ਮੈਂ ਟਾਈਮ ਲੈਣਾ ਚਾਹੁੰਦਾ ਥੋੜ੍ਹਾ ਜਿਹਾ, ਇਹਦੇ ਵਿੱਚ ਨਾ ਲੋਕਾਂ ਨੂੰ ਥੋੜ੍ਹਾ ਸਮਝਾਉਣਾ ਚਾਹੁੰਦਾ।
ਠੀਕ ਹੈ।
ਜੇ ਤਾਂ ਤੁਸੀਂ ਇਹਨੂੰ ਜਿਹੜਾ ਆਮਲਾ ਪਾਊਡਰ ਅਸੀਂ ਰੱਖਿਆ ਹੋਇਆ, ਜੇ ਤਾਂ ਇਹਨੂੰ, ਜੀ ਆਮਲਾ ਪਾਊਡਰ ਆ, ਜੇ ਤਾਂ ਇਹਨੂੰ ਤੁਸੀਂ ਪਾਊਡਰ ਫਾਰਮ 'ਚ ਲੈਂਦੇ ਹੋ, ਫਿਰ ਤਾਂ ਤੁਹਾਡਾ ਜਿਹੜਾ ਇਹ ਰੇਸ਼ੇ ਨੂੰ ਖਤਮ ਕਰ ਦਿੰਦਾ।
ਅੱਛਾ, ਇਹ ਆਮਲਾ ਪਾਊਡਰ ਹੈ। ਠੀਕ ਹੈ।
ਤੁਹਾਡੀਆਂ ਕਈ ਇੱਦਾਂ ਦੀਆਂ ਬਿਮਾਰੀਆਂ ਜਿਨ੍ਹਾਂ ਨੂੰ ਹੁਣ ਕਫ ਰਹਿੰਦਾ ਜ਼ਿਆਦਾ, ਉਹ ਸੁੱਕਾ ਪਾਊਡਰ ਦਾ ਇਸਤੇਮਾਲ ਕਰਨਗੇ ਤਾਂ ਕਫ ਨੂੰ ਰੋਕ ਦੂਗਾ, ਠੀਕ ਕਰ ਦੂਗਾ।
ਠੀਕ ਹੈ। ਠੀਕ ਹੈ।
ਜੇ ਤੁਸੀਂ ਇਹਨੂੰ ਲਿਕੁਇਡ ਫਾਰਮ 'ਚ, ਜਿਹਨੂੰ ਅਸੀਂ ਜੂਸ ਕਹਿ ਦਿੰਦੇ ਹਾਂ, ਆਂਵਲੇ ਦਾ ਜੂਸ ਲੈ ਲੈਂਦੇ ਹੋ, ਉਹਦੀ ਤਸੀਰ ਚੇਂਜ ਹੋਊਗੀ, ਉਹ ਤੁਹਾਨੂੰ ਠੰਡਾ ਕਰਕੇ ਤੁਹਾਡਾ ਜਿਹੜਾ ਬਲਗਮ ਆ, ਰੇਸ਼ਾ, ਉਹਨੂੰ ਵਧਾ ਦੂਗਾ।
ਠੀਕ ਹੈ। ਅੱਛਾ,
ਜੇ ਤੁਸੀਂ ਸੁੱਕਾ ਖਾਂਦੇ ਹੋ ਤਾਂ ਬਲਗਮ ਨੂੰ ਘਟਾ ਦੂਗਾ।
ਉਹ ਘਟਾ ਦੂ। ਕੀ ਬਾਤ ਹੈ।
ਇਹਦੇ ਵੀ ਦੋ ਦੋ ਕੰਮ ਹੁੰਦੇ ਨੇ। ਹੁਣ ਇੱਥੇ ਮੈਂ ਤੁਹਾਨੂੰ ਦੱਸਣਾ ਤਾਂ ਸਹੀ ਸਮਝਿਆ, ਇਹਨੂੰ ਲੋਕਾਂ ਨੂੰ ਸਮਝਾਉਣਾ ਚਾਹਿਆ ਮੈਂ ਇਹ ਕਿ ਇਹਦੇ ਵਿੱਚ ਕੀ ਸੀਗਾ ਫਰੂਕੀ ਸਾਹਿਬ, ਜਦੋਂ ਮੈਂ ਕੋਈ ਨੁਸਖਾ ਅਸੀਂ ਦਿੰਦੇ ਹਾਂ, ਲੋਕ ਸਾਡੇ ਦੱਸੇ ਅਨੁਸਾਰ ਇਸਤੇਮਾਲ ਨਹੀਂ ਕਰਦੇ, ਫਿਰ ਕਹਿੰਦੇ ਸਾਨੂੰ ਰਿਜ਼ਲਟ ਨਹੀਂ ਮਿਲਿਆ, ਸਾਨੂੰ ਫਾਇਦਾ ਨਹੀਂ ਹੋਇਆ। ਹੁਣ ਮੈਂ ਤਾਂ ਦੱਸਿਆ ਸੀ ਸੁੱਕਾ ਪਾਊਡਰ, ਲੋਕਾਂ ਨੇ ਲਿਆਉਣੀਆਂ ਜੂਸ ਦੀਆਂ ਬੋਤਲਾਂ ਆਂਵਲੇ ਦੀਆਂ, ਲਿਆ ਕੇ ਉਹਨਾਂ ਨੂੰ ਗਲਾਸ ਦੇ ਵਿੱਚ ਪਾ ਕੇ ਪੀਣਾ।
ਠੀਕ ਹੈ। ਔਲੇ ਦੀ।
ਉਹਦੀ ਤਸੀਰ ਅਲੱਗ ਹੈ, ਇਹਦੀ ਤਸੀਰ ਅਲੱਗ ਹੈ, ਉਹਨੇ ਹੋਰ ਕੰਮ ਕਰਨੇ ਨੇ, ਇਹਨੇ ਹੋਰ ਕੰਮ ਕਰਨੇ ਨੇ।
ਠੀਕ ਹੈ। ਮਤਲਬ ਦੱਸੇ ਮੁਤਾਬਕ, ਦੱਸੇ ਮੁਤਾਬਕ ਜੋ ਚੀਜ਼ ਤੁਹਾਨੂੰ ਡਾਕਟਰ ਸਾਹਿਬ ਦੱਸਦੇ ਨੇ, ਦੱਸੇ ਮੁਤਾਬਕ ਹੀ ਤੁਸੀਂ ਹਮੇਸ਼ਾ ਇਹ ਚੀਜ਼ ਦਾ ਇਸਤੇਮਾਲ ਕਰਨਾ ਹੈ।
ਉਹਦੇ ਕਰਕੇ ਸੁੱਕਾ ਪਾਊਡਰ ਹੀ ਲੈਣਾ
ਜੀ ਡਾਕਟਰ ਸਾਹਿਬ, ਤੇ ਇਹ ਕੀ ਚੀਜ਼ ਹੈ ਜੀ ਫਿਰ?
ਜੀ। ਆਹ ਜਿਹੜਾ ਹੈਗਾ ਫਰੂਕੀ ਸਾਹਿਬ, ਇਹ ਤਾਂ ਹੈਗਾ ਆਂਵਲਾ, ਸੌਰੀ ਉਧਰ ਮੇਰਾ ਚਮਚਾ ਲੱਗ ਗਿਆ ਸੀਗਾ। ਇਹ ਤਾਂ ਹੈਗਾ ਆਂਵਲਾ, ਇਹ ਜਦੋਂ ਥੋੜ੍ਹਾ ਜਿਹਾ ਪੁਰਾਣਾ ਹੋ ਜਾਂਦਾ, ਥੋੜ੍ਹੇ ਬਲੈਕ ਕਲਰ 'ਚ ਹੋ ਜਾਂਦਾ, ਪੁਰਾਣਾ ਹੋਇਆ ਹੋਇਆ ਸਾਡੇ ਕੋਲ ਇਹ, ਠੀਕ ਹੈ ਜੀ। ਆਹ ਵਾਲੀ ਸਾਡੀ ਮਿਕਸ ਕਰਕੇ ਮੈਡੀਸਨ ਬਣਾਈ ਹੋਈ ਆ।
ਠੀਕ ਹੈ।
ਜੇ ਕਿਸੇ ਭੈਣ ਨੇ ਸਾਡੇ ਤੋਂ ਲੈਣੀ ਹੋਵੇ, ਇਹਦੇ ਵਿੱਚ ਅਸੀਂ ਕਈ ਚੀਜ਼ਾਂ ਮਿਕਸ ਕਰਕੇ ਵੀ ਅਸੀਂ ਤਿਆਰ ਕਰਕੇ ਰੱਖੀ ਹੁੰਦੀ ਆ, ਇਹ ਵੀ ਮਿਲ ਜੂਗੀ ਤੇ ਇਲੈਕਟ੍ਰੋਪੈਥੀ ਨਾਲ ਮੈਡੀਸਨ ਵੀ ਮਿਲ ਦੇਈਦੀ ਆ, ਜਿਹਦੇ ਨਾਲ ਕਹਿੰਦੇ ਹੁੰਦੇ ਨੇ ਬਹੁਤ ਵਧੀਆ ਰਿਜ਼ਲਟ ਆ, ਉਹ ਮਿਲ ਜਾਂਦੇ ਸੋਨੇ ਤੇ ਸੁਹਾਗੇ ਵਾਲੇ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਸੋਨੇ ਦੇ ਸੁਹਾਗਾ। ਠੀਕ, ਠੀਕ ਹੈ।
ਇਹਦੇ ਵਿੱਚ ਫਰੂਕੀ ਸਾਹਿਬ ਇੱਕ ਰੱਖਿਆ ਸੀ ਸ਼ਹਿਦ।
ਠੀਕ ਹੈ।
ਆਂਵਲੇ ਦਾ 1 ਚਮਚ ਤੁਸੀਂ ਲੈ ਲੈਣਾ ਆਂਵਲੇ ਦਾ, 2 ਚਮਚ ਤੁਸੀਂ ਲੈ ਲੈਣੇ ਨੇ, 2 ਤੋਂ 3 ਚਮਚ, 2 ਤੋਂ 3 ਚਮਚ ਤੁਸੀਂ ਲੈ ਲੈਣੇ ਨੇ ਸ਼ਹਿਦ ਦੇ।
ਠੀਕ ਹੈ। ਜੀ, ਠੀਕ ਹੈ, ਠੀਕ ਹੈ।
ਇਹਨਾਂ ਨੂੰ ਮਿਕਸ ਕਰਕੇ ਤੁਸੀਂ ਜੇ ਤੁਸੀਂ ਸਵੇਰੇ ਸ਼ਾਮ ਰੋਟੀ ਤੋਂ ਅੱਧਾ ਘੰਟਾ ਪਹਿਲਾਂ ਜਾਂ ਰੋਟੀ ਤੋਂ ਅੱਧਾ ਘੰਟਾ ਬਾਅਦ ਇਸਤੇਮਾਲ ਕਰਦੇ ਹੋ ਤਾਂ ਬਹੁਤ ਵਧੀਆ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਂਦੇ ਨੇ ਫਰੂਕੀ ਸਾਹਿਬ। ਇਹਨਾਂ ਨੂੰ 30 ਤੋਂ 35 ਦਿਨ ਤੁਸੀਂ ਇਹਨਾਂ ਨੂੰ ਇਸਤੇਮਾਲ ਕਰਕੇ ਦੇਖੋ, ਬਹੁਤ ਵਧੀਆ ਰਿਜ਼ਲਟ ਮਿਲਣਗੇ ਫਰੂਕੀ ਸਾਹਿਬ ਇਹਦੇ।
ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ।
ਜੀ
ਸੋ ਡਾਕਟਰ ਸਾਹਿਬ ਨੇ ਦੱਸਿਆ ਕਿ ਆਂਵਲੇ ਦਾ ਜਿਹੜਾ ਪਾਊਡਰ ਹੈਗਾ, ਇੱਕ ਚਮਚਾ ਆਂਵਲੇ ਦਾ ਪਾਊਡਰ ਤੁਸੀਂ ਕੋਸ਼ਿਸ਼ ਕਰਨੀ। ਇੱਕ ਤੁਸੀਂ ਘਰ 'ਚ ਬਣਾਇਆ ਹੁੰਦਾ ਡਾਕਟਰ ਸਾਹਿਬ?
ਹਾਂਜੀ ਫਰੂਕੀ ਸਾਹਿਬ, ਅਸੀਂ ਆਪ ਖੁਦ ਤਿਆਰ ਕੀਤਾ ਹੁੰਦਾ। ਆਂਵਲੇ ਸੁਕਾ ਕੇ ਉਹਨਾਂ ਨੂੰ ਪੀਸ ਕੇ ਫਿਰ ਅਸੀਂ ਇਹ ਜਿਹੜਾ ਪਾਊਡਰ ਬਣਾਉਂਦੇ ਆ। ਜਿਹੜੀ ਇਹ ਮੈਡੀਸਨ ਆ, ਇਹਦੇ ਵਿੱਚ ਕਈ ਜੜੀ ਬੂਟੀਆਂ ਪਈਆਂ ਹੁੰਦੀਆਂ ਨੇ, ਜਿਹਦਾ ਤਾਂ ਰਿਜ਼ਲਟ ਫਿਰ ਤੁਸੀਂ ਕਿਆ ਬਾਤਾਂ ਨੇ ਇਹਦੀਆਂ, ਹਨਾ।
ਠੀਕ ਹੈ,
ਤੇ ਆਹ ਸਾਡੇ ਕੋਲ ਸ਼ਹਿਦ ਪਿਆ।
ਠੀਕ ਹੈ,
ਸ਼ਹਿਦ ਜਿਹੜਾ ਦੇਖਿਆ ਕਰੋ ਵੀ ਪਿਓਰ ਤੁਹਾਨੂੰ ਸ਼ਹਿਦ ਮਿਲ ਜਾਵੇ, ਸ਼ੁੱਧ ਸ਼ਹਿਦ ਮਿਲੇ ਜਿਹੜਾ ਛੋਟੀ ਮੱਖੀ ਦਾ, ਜਿਹਦੇ ਨਾਲ ਤੁਹਾਨੂੰ ਰਿਜ਼ਲਟ ਵਧੀਆ ਮਿਲਣਾ।
ਛੋਟੇ ਮੱਖੀ ਵਾਲਾ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਅਗਰ ਕਿਸੇ ਨੇ ਤੁਹਾਡੇ ਨਾਲ ਕੰਸਲਟ ਕਰਨ ਦਾ ਕੀ ਰਾਹ ਹੈਗਾ ਡਾਕਟਰ ਸਾਹਿਬ, ਅਗਰ ਮਿਲਣਾ ਹੋਵੇ ਤੁਹਾਡੇ ਨਾਲ, ਗੱਲਬਾਤ ਕਰਨੀ ਹੋਵੇ, ਆਪਣੀ ਪ੍ਰੋਬਲਮ ਸਾਂਝੀ ਕਰਨੀ ਹੋਵੇ ਤੁਹਾਡੇ ਨਾਲ?
ਹਾਂਜੀ ਫਰੂਕੀ ਸਾਹਿਬ, ਸਾਡਾ ਐਡਰੈਸ ਹੈਗਾ AP lighter homeopathy hospital, Ramgarh road, Sahnewal, near Anant Vihar colony.
ਜੀ
ਸਾਡਾ ਸਮਾਂ ਹੈਗਾ ਜੀ 10 ਤੋਂ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ।
ਜੀ
ਸਾਡੇ ਨੰਬਰ ਹੈਗੇ 78146 99434, 99151 47604। ਦੋਨਾਂ 'ਤੇ ਕਿਸੇ 'ਤੇ ਵੀ ਤੁਸੀਂ ਰਾਬਤਾ ਕਾਇਮ ਕਰ ਸਕਦੇ ਹੋ। ਤੁਸੀਂ ਅਪਾਇੰਟਮੈਂਟ ਲੈ ਕੇ ਸਾਡੇ ਸਟਾਫ ਨਾਲ ਗੱਲਬਾਤ ਕਰਕੇ ਸਾਡੇ ਤੋਂ ਮੈਡੀਸਨ ਮੰਗਵਾ ਵੀ ਸਕਦੇ ਹੋ ਘਰੇ ਬੈਠ ਕੇ। ਤੁਸੀਂ ਇੱਥੇ ਆ ਕੇ ਸਾਨੂੰ ਮਿਲ ਕੇ ਵੀ ਮੈਡੀਸਨ ਲੈ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਡਾਕਟਰ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ।
ਜੀ ਜੀ ਸੋ ਦੇਖੋ, ਡਾਕਟਰ ਸਾਹਿਬ ਦਾ ਬੜਾ ਵਧੀਆ ਸਿੰਪਲ ਜਿਹਾ ਨੁਸਖਾ ਦਿੱਤਾ ਹੈ। ਔਲੇ ਦਾ ਪਾਊਡਰ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇੱਕ ਚਮਚਾ ਔਲੇ ਦਾ ਪਾਊਡਰ ਲੈਣਾ, ਇਹਦੇ ਵਿੱਚ 2 ਚਮਚੇ ਜਿਹੜੇ ਅਸੀਂ ਸ਼ਹਿਦ ਇਹਦੇ ਵਿੱਚ ਰਲਾ ਲੈਣਾ ਹੈ ਤੇ ਉਸ ਤੋਂ ਬਾਅਦ ਸ਼ਹਿਦ ਰਲਾਉਣ ਤੋਂ ਬਾਅਦ, ਅੱਛਾ ਟਾਈਮ ਕੀ ਰਹੇਗਾ ਜੀ ਸਹੀ ਇਨਟੇਕ ਕਰਨ ਦਾ?
ਮੈਂ ਤੁਹਾਨੂੰ ਦੱਸਿਆ, ਜਾਂ ਤਾਂ ਖਾਲੀ ਪੇਟ ਲਓ ਇਹਨੂੰ, ਜਾਂ ਲਓ ਖਾਣਾ ਖਾਣ ਤੋਂ ਅੱਧੇ ਘੰਟੇ ਬਾਅਦ।
ਠੀਕ ਹੈ, ਠੀਕ ਹੈ, ਮਤਲਬ ਟਾਈਮ ਨਹੀਂ ਚੇਂਜ ਕਰਨਾ।
ਦੋਨੇ ਟਾਈਮ ਅਸੀਂ ਲੈ ਸਕਦੇ ਹਾਂ, ਟਾਈਮ ਨਹੀਂ ਚੇਂਜ ਕਰਨਾ। ਹੁਣ ਦੇਖੋ ਫਰੂਕੀ ਸਾਹਿਬ, ਕਈ ਲੋਕ ਕੀ ਹੁੰਦੇ ਨੇ, ਸਵੇਰੇ ਅਸੀਂ ਖਾਲੀ ਪੇਟ ਲੈ ਲਿਆ, ਨਾਲ ਹੀ 5-7 ਮਿੰਟ ਬਾਅਦ ਉੱਤੇ ਦੀ ਕੁਝ ਖਾ ਲੈਣਾ, ਉਹ ਫਿਰ ਕੰਮ ਨਹੀਂ ਕਰਦੀਆਂ।
ਠੀਕ ਹੈ, ਕਿੰਨਾ ਟਾਈਮ ਛੱਡਣਾ ਜੀ?
ਅੱਧਾ ਪੌਣਾ ਘੰਟਾ ਤੁਸੀਂ ਉੱਪਰ ਦੀ ਕੁਛ ਨਹੀਂ ਖਾਣਾ ਫਰੂਕੀ ਸਾਹਿਬ। ਦਵਾਈ ਲੈ ਕੇ ਅੱਧਾ ਪੌਣਾ ਘੰਟਾ ਤੁਸੀਂ ਉੱਪਰ ਦੀ ਕੁਛ ਨਹੀਂ ਖਾਣਾ, ਤੁਹਾਨੂੰ ਵਧੀਆ ਨਤੀਜੇ ਮਿਲਣਗੇ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਵਾਈਟ ਡਿਸਚਾਰਜ ਦੀ ਸਾਡੀਆਂ ਭੈਣਾਂ ਨੂੰ ਦਿੱਕਤ ਹੈ ਅਤੇ ਸਾਡੇ ਵੀਰਾਂ ਨੂੰ ਜਿਨ੍ਹਾਂ ਨੂੰ ਧਾਤ ਦੀ ਪ੍ਰੋਬਲਮ ਹੈ, ਚਿਪਚਿਪਾ ਪਾਣੀ ਹੈ, ਬੜਾ ਔਕਵਰਡ ਹੁੰਦਾ ਹੈ, ਬੜਾ ਹੀ ਸ਼ਰਮਿੰਦਗੀ ਵਾਲਾ ਮਾਹੌਲ ਕਈ ਵਾਰ ਬਣ ਜਾਂਦਾ ਜਦੋਂ ਇਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਸਾਡੇ ਨਾਲ ਵਾਰ-ਵਾਰ ਸਾਹਮਣੇ ਆਉਂਦੀ ਹੈ। ਤੋ ਉਮੀਦ ਕਰਦਾ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਵੀ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।